ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ? ਅਸੀਂ ਪੂਰੇ ਚੜ੍ਹਦੀ ਕਲਾ 'ਚ ਹਾਂ। ਜੂਨ 25 2025 ਨੂੰ ਅਸੀਂ ਰਵਾਨਾ ਹੋਏ ਬਠਿੰਡਾ ਤੋਂ ਸ਼੍ਰੀ ਹੇਮਕੁੰਟ ਸਾਹਿਬ ਵੱਲ। ਤਕਰੀਬਨ 12:30 ਵਜੇ ਅਸੀਂ ਰਿਸ਼ੀਕੇਸ਼ ਪਹੁੰਚ ਗਏ ਸੀ। ਟ੍ਰੇਨ ਦਾ ਮੇਰਾ ਪਹਿਲਾ ਸਫ਼ਰ ਸੀ, ਜੋ ਕਿ ਬਹੁਤ ਘੈਂਟ ਰਿਹਾ।
ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਇੱਕ ਜਾਵੇ।
ਸੇਮ ਡੇ ਅਸੀਂ ਸ਼੍ਰੀ ਗੋਬਿੰਦ ਘਾਟ ਜਾਣ ਦਾ ਮਨ ਬਣਾਇਆ, ਪਰੰਤੂ ਅਸੀਂ ਸਿਰਫ 3 ਜਾਣੇ ਸੀ। ਸੋਮੋ ਟੈਕਸੀ ਬੁੱਕ ਕਰਨ ਲਈ ਤੁਹਾਡਾ 7 ਤੋਂ 8 ਜਣਿਆਂ ਦਾ ਹੋਣਾ ਲਾਜ਼ਮੀ ਹੈ। ਸਬੱਬੀ ਤੌਰ ਤੇ ਕੁਝ ਭਰਾ ਸਾਨੂੰ ਜੀਰਾਵਾਲ ਦੇ ਮਿਲ ਗਏ, ਜਿਨ੍ਹਾਂ ਨੇ ਵੀ ਸੇਮ ਡੇ ਅੱਗੇ ਜਾਣਾ ਸੀ, ਤੇ ਭਰਾ ਹੁਣਾਂ ਦੇ ਨਾਲ ਚੱਲ ਪਏ ਆਪਣੇ ਅੱਗੇ ਵੱਲ ਦੇ ਸਫ਼ਰ ਨੂੰ।
ਉਹ ਚੱਲ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ। ਆ ਵੇਖੀ ਵੀਰ ਮਾੜਾ।
ਹਾਲਤ ਗੱਡੀ ਦੀ ਠੀਕ ਠਾਕ ਹੀ ਸੀ, ਉੱਪਰੋਂ ਗੱਡੀ ਚਾਲਕ ਵੀ ਥੋੜਾ ਕੁ ਹੈਵੀ ਡਰਾਈਵਰ ਸੀ। ਪਤੰਦਰ ਨੇ ਬਹੁਤ ਕੱਟ ਕੁੱਟ ਮਾਰੇ। 2-3 ਬੰਦੇ ਸਾਡੇ ਬਿਮਾਰ ਪੈ ਗਏ। ਉਹਨਾਂ ਲਈ ਦਵਾਈਆਂ ਤੇ ਕੁਝ ਖਾਣ ਪੀਣ ਦਾ ਸਮਾਨ ਲੈਣ ਲਈ ਅਸੀਂ ਟੀਰੀ ਗੜਵਾਲ ਰੁਕੇ। ਚੱਲਦੇ ਚੱਲਦੇ ਰਾਤ ਪੈ ਗਈ, ਇੰਜ ਲੱਗ ਰਿਹਾ ਸੀ ਜਿੱਦਾਂ ਬਸ ਗੋਲ-ਗੋਲ ਘੁੰਮੀ ਜਾ ਰਹੇ। ਲੈਂਡਸਲਾਈਡਸ ਹੋਣ ਕਰਕੇ ਪ੍ਰਸ਼ਾਸਨ ਨੇ ਰਾਤ ਦਾ ਸਫ਼ਰ ਬੰਦ ਕੀਤਾ ਹੋਇਆ ਸੀ। ਅਖੀਰ 10 ਕੁ ਵਜੇ ਅਸੀਂ ਨਗਰਾਸੂ ਪਹੁੰਚੇ ਤੇ ਇੱਥੇ ਗੁਰਦੁਆਰਾ ਲੰਗਰ ਦਮਦਮਾ ਸਾਹਿਬ ਵਿਖੇ ਅਸੀਂ ਅੱਜ ਦੀ ਰਾਤ ਰੁਕੇ। ਸੋ ਸਾਜਰੇ ਮਿਲਦੇ ਹਾਂ ਸੰਗਤ ਜੀ ਇੱਕ ਨਵੇਂ ਮਿੰਨੀ ਬਲੌਗ ਦੇ ਨਾਲ। ਚੜ੍ਹਦੀ ਕਲਾ।